ਟੀਫਨ ਕਿੱਥੇ ਰੱਖਤਾ ਘਰਦਿਆਂ ਨੇ? ਬਾਈ ਤੰਮੀ ਕਿਹਦੇ ਘਰ ਆਇਆ ਵੀ, ਆਇਆ ਆਇਆ, ਸ਼ਾਬਾਸ਼।
ਕਿਹੜਾ ਆ ਗਿਆ?
ਮੈਂ 15 ਮਿੰਟ ਹੋ ਗਏ।
ਚੱਲੀਏ ਕੰਮ ਤੇ ਹੁਣ, ਵਰਨਾ ਚੱਕੀਏ। ਟੀਫਨ ਕਿੱਥੇ ਰੱਖਤਾ ਘਰਦਿਆਂ ਨੇ? ਆ ਪਿਆ। ਟਾਈਮ ਦੇਖ ਲਈਏ ਮੈਂ, 8:10 ਹੋ ਗਏ ਓਏ, ਲੇਟ ਹੋ ਗਿਆ ਅੱਜ ਤਾਂ। ਬਾਈ ਨਾਲ ਕਰਦੇ ਆ ਗੱਲ ਧੰਮੀ ਨਾਲ, ਉਹਨੂੰ ਵੀ ਜਾਣਾ ਕੰਮ ਤੇ, ਤੇ ਉਹਨੂੰ ਵੀ ਸਾਦਾ ਮਾਰਦਾ ਹਾਕ ਉਹਨੂੰ ਘਰੇ ਜਾ ਕੇ ਉਹਦੇ। ਬਾਈ ਧੰਮੀ ਦੇ ਚੱਲੀਏ ਘਰੇ, ਮਾਰਦੇ ਆ ਹਾਕ ਉਹਨੂੰ। ਭੈਣ ਬੱਚਿਆ ਭੱਜ ਲੈ, ਚੱਲ ਲੇਟ ਆ। ਆ ਗਿਆ ਹੁਣ ਤਾਂ। ਚੱਲੀਏ ਬਾਈ ਕੋਲੇ, ਧੰਮੀ ਕੋਲੇ। ਆ ਗਿਆ ਬਾਈ ਧੰਮੀ ਦਾ ਘਰ। ਬਾਈ ਧੰਮੀ, ਬਾਈ ਧੰਮੀ।
ਕਿਹੜਾ ਆ ਗਿਆ? ਹਾਂ ਬਾਈ, ਕਿਵੇਂ ਆ ਬਾਈ ਦੀਪ?
ਠੀਕ ਆ ਬਾਈ, ਵਧੀਆ। ਜਾਣਾ ਨੀ ਕੰਮ ਤੇ?
ਜਾਣਾ ਬਾਈ।
ਚੱਲ ਫਿਰ ਚੱਲੀ ਆਇਆ।
ਇੱਕ ਮਿੰਟ ਬਾਈ, ਮੈਂ ਡੱਬਾ ਆਇਆ ਬਾਈ, ਥੋੜਾ ਬਹਿ ਜਾ ਉੱਥੇ, ਚੱਲਦੇ ਆ।
ਬਾ ਮੈਂ ਇੱਥੇ ਰੁਕਦਾ ਯਾਰ।
ਚੱਲ ਮੈਂ ਡੱਬਾ ਚੱਕ ਲਿਆ ਬਾਈ ਰੋਟੀ ਵਾਲਾ।
ਲਿਆ ਚੱਕ ਲੈ।
ਹੁੰਦੇ ਸੀ ਅੱਗੇ ਦਾ ਆਪਾਂ ਅੱਜ, ਹੁਣ ਤੂੰ ਕਿਵੇਂ ਸਾਈਕਲ ਤੇ ਆ?
ਫਿਰ ਬਾਈ ਆਪਣਾ ਨਾਲ ਲੱਗਿਆ ਨੀ ਆਪਣੇ ਨਾਲ ਹੈਪੀ ਵੀਰਾ?
ਹਾਂ।
ਉਹ ਸਾਈਕਲ ਤੇ ਆਉਂਦਾ। ਮੈਂ ਚੱਲ ਇਕੱਠੇ ਤਿੰਨੇ ਨਾਲੇ ਚੱਲਾਂਗੇ, ਨਾਲੇ ਗੱਲਾਂ ਕਰਦੇ ਜਾਵਾਂਗੇ ਰਾਹ 'ਚ।
ਅੱਛਾ, ਚੱਲ ਵਧੀਆ ਬਾਈ, ਚੱਲ ਮੈਂ ਡੱਬਾ ਰੋਟੀ ਦੇਖਦਾ ਪਾਈ ਆ ਕਿ ਨਹੀਂ। ਟਿਫਨ ਤਾਂ ਪੈਕ ਹੀ ਕੀਤਾ ਪਿਆ, ਪਰਨਾ ਵੀ ਆ ਪਿਆ। ਸਾਈਕਲ ਚੱਕ ਵਧੀਆ।
ਆਇਆ ਬਾਈ, ਬਾਹਲਾ ਟਾਈਮ ਲਾਈ ਜਾਂਦਾ।
ਆ ਗਿਆ ਬਾਈ, ਸਾਈਕਲ ਲਿਆਵਾਂ।
ਆਇਆ ਆਇਆ। ਹੁਣ ਆਪਾਂ ਨੂੰ ਹਨੇਰਾ ਕਰਾ ਦੇਣਾ ਉੱਥੇ ਹੱਥ ਨੇ ਉਹਨੇ ਬਾਈ ਮਿਸਤਰੀ ਨੇ।
ਚੱਲ ਕੋਈ ਨਾ ਬਾਈ, ਦੇਖਦੇ ਆ ਕੀ ਕਹਿੰਦਾ
ਆਇਆ ਚੱਲੀਏ ਬਾਈ ਹੈਪੀ ਕੋਲੇ, ਆਪਾਂ ਉਹਨੂੰ ਵੀ ਕੱਢਦੇ ਆ ਘਰੋਂ।
ਹੋਇਆ ਉਹ ਕਰ ਫਿਰ ਉਹ।
ਬਾਈ ਇਹ ਤਾਂ ਆਇਆ, ਚੱਲਦੇ ਆ ਉਹਨਾਂ ਦੇ। ਅੱਜ ਗਰਮੀ ਬਹੁਤ ਆ ਬਾਈ ਤੰਮੀ, ਹਨਾ?
ਹੈ ਬਾਈ, ਬਾਹਲੀ ਆ ਬਾਈ ਯਾਰ, ਮੁੜ ਕੇ ਨਾਲ ਚੁਲਿਆ ਪਿਆ ਬਾਈ।
ਗਰਮੀ ਬਹੁਤ ਅੱਜ ਮੈਂ। ਹੋਰ ਆਹੀ ਆ ਬਾਈ ਤੰਮੀ, ਹਨਾ, ਹੈਪੀ ਦੇ ਘਰ?
ਹਾਂ ਬਾਈ, ਇਹੀ ਆ।
ਚੱਲ ਮਾਰਦਾ ਹਾਕ ਮੈਂ। ਬਾਈ ਹੈਪੀ, ਜਾਣਾ ਨੀ ਕੰਮ ਤੇ ਬਾਈ?
ਹਾਂ ਬਾਈ।
ਗਰਮੀ ਕਿੰਨੀ ਹੋਈ ਪਈ ਆ ਬਾਈ।
ਹੋ ਰਿਹਾ ਤਾਂ ਟਾਈਮ ਥੋੜਾ ਹੋਇਆ।
ਹਾਂ ਬਾਈ।
ਕੰਮ ਤੇ ਨਹੀਂ ਜਾਣਾ ਬਾਈ?
ਬਾਈ ਜਾਣੇ ਆ ਗਿਆ ਬਸ, ਮੈਂ ਰੋਟੀ ਤਿਆਰ ਹੋਈ ਵੀ, ਬਸ ਡੱਬਾ ਚੱਕ ਕੇ ਲਿਆਉਣਾ। ਮੈਂ ਤਾਂ ਤਿਆਰ ਹੋਣਾ ਬਹੁਤ ਟਾਈਮ ਦਾ।
ਠੀਕ ਆ, ਚੱਲ ਫਿਰ ਆ ਚੱਲੀਏ।
ਹਾਂ ਬਸ ਚੱਲਦੇ ਆਪਾਂ, ਆ ਜਾ। ਆ ਗਿਆ ਬਸ ਮੈਂ ਬਾਈ।
ਠੀਕ ਹੈ।
ਹਾਂ।
ਆ ਜਾ ਬਾਈ, ਟਾਈਮ ਬਹੁਤ ਲਾਈ ਜਾਂਦਾ।
ਆ ਗਿਆ ਬਾਈ, ਆ ਗਿਆ ਬਸ।
ਬਈ ਜਵਾਕ ਜਿਹਾ ਦਿੰਦਾ ਨਹੀਂ ਤੇਰੇ ਵਾਲਾ।
ਬਾਈ ਸਕੂਲ ਗਿਆ ਬਹੁਤ ਆ।
ਅੱਜ ਪਹਿਲੇ ਹੀ ਜਾ ਵੜਿਆ।
ਉਹ ਸਕੂਲ ਗਿਆ ਵਾ, ਘਰੋਂ ਕੰਮ ਤੇ। ਚੱਲ ਕੋਈ ਨਾ, ਪਿਆ ਰਹਿਣ ਦੇ ਤਾਂ ਧੁੱਪੇ।
ਅੱਜ ਬਾਈ ਆਪਾਂ ਪਹਿਲਾਂ ਵੀ ਲੇਟ ਆ ਬਾਈ। ਠੀਕ ਆ ਬਾਈ, ਲੇਟ ਆ ਹਨਾ।
ਅੱਜ ਲੇਟ
ਚੱਲ ਆ ਜਾਓ ਫਿਰ ਚੱਲੀਏ।
ਤੁਸੀਂ ਲੇਟ ਹੋ ਗਏ, ਮੈਂ ਤਾਂ ਬਈ ਬਹੁਤ ਟਾਈਮ ਦਾ ਤਿਆਰ ਹੋਇਆ, ਮੈਂ ਰੋਟੀ ਬਣਾ ਲਈ ਸੀਗੀ ਬਸ।
ਮੋੜ ਬਈ ਤੰਮੇ ਸਾਈਕਲ।
ਲਾ ਦਾ ਜਿੰਦਾ।
ਬਾਈ ਦੇ ਨਾਲ ਚੱਲਦੇ ਅੱਜ ਇਕੱਠੇ। ਜਿੰਦਾ ਲਾ ਦਿੰਦੇ ਬਾਈ ਨੂੰ, ਜਿੰਦਾ ਲਾਉਂਦਾ ਵਿਚਾਰਾ।
ਗਰਮੀ ਬਹੁਤ ਹੋਈ ਪਈ ਆ ਯਾਰ।
ਹੋਰ।
ਚਲੋ ਬਈ, ਚਲੋ।
ਚੱਲ ਆਇਆ ਬਾਈ। ਅੱਜ ਬਾਈ ਤੇਰੇ ਨਾਲ ਚੱਲ, ਅੱਗੇ ਅਸੀਂ ਮੋਟਰਸਾਈਕਲ ਤੇ ਉੱਠ ਜਾਂਦੇ ਹਾਂ ਹਨਾ, ਚੱਲ ਅੱਜ ਤੇਰੇ ਨਾਲ ਚੱਲਦੇ ਹਾਂ ਇਕੱਠੇ ਅੱਜ ਆਪਾਂ।
ਕੋਈ ਗੱਲ ਨਹੀਂ।
ਲੈ ਵੀ ਪਹੁੰਚ ਗਿਆ ਆਪਾਂ ਕੰਮ ਤੇ। ਜਾਇਆ ਤਾਂ ਬਾਈ ਸਤਨਾਮ ਵੀ ਲਾ ਦੇ। ਹਾਂ ਹਾਂ, ਇੱਥੇ ਰੱਖ ਲੂੰ। ਭੈਣ ਮੈਂ ਖੜ ਜਾ।
ਆ ਗਏ ਬਈ?
ਹਾਂਜੀ ਬਾਈ, ਆ ਗਏ।
ਬੜ ਸ਼ਾਬਾਸ਼। ਹੋਰ ਠੀਕ ਠਾਕ ਘਰੇ ਬਾਲ ਬੱਚਾ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਦੱਸੋ।
ਹਾਂ ਵਧੀਆ, ਹੋਰ?
ਵਧੀਆ ਵਧੀਆ। ਤੇ ਬਾਈ ਆਏ
ਚਾਹ ਹੈ?
ਕੀ ਹਾਲ ਆ ਬਾਈ?
ਬਾ ਵਧੀਆ, ਠੀਕ ਠਾਕ। ਹੋਰ ਕੱਲ੍ਹ ਯਾਰ ਮੀਂਹ ਪੈਣ ਲੱਗ ਗਿਆ, ਮੌਸਮ ਸਾਨੂੰ ਪਤਾ ਪੈਕ ਚੱਲ ਰਿਹਾ, ਖਰਾਬ ਚੱਲਦਾ, ਇਸ ਕਰਕੇ ਕੁਛ ਇੱਕ ਦੋ ਕੰਮ ਜੇ ਕਰਨੇ ਸਮਾਚਾਰ ਕੰਮ ਕਰ ਲਈਏ।
ਤੇ ਆਏ ਨਹੀਂ ਫਿਰ? ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਤੇ ਤੁਸੀਂ ਇਉਂ ਕਰੋ, ਚਾਹ ਬਣ ਕੇ ਆਉਂਦੀ ਹੈ ਤੇ ਕਰਾਂ ਲਿਆਓ ਆਹ ਮਸਾਲਾ ਵਗੈਰਾ, ਇੱਟਾਂ ਉੱਟਾਂ ਲਿਆਓ, ਕੰਮ ਤੋਰ ਕੇ ਹਨਾ, ਥੋੜਾ ਬਹੁਤਾ ਜ਼ਰੂਰੀ ਹੈ।
ਹਾਂਜੀ, ਠੀਕ ਹੈ। ਇਟਲੀ ਠੀਕ ਹੈ, ਓਕੇ, ਠੀਕ ਹੈ ਠੀਕ ਹੈ।
ਮੌਸਮ ਵੀ ਠੰਡਾ ਹੋ ਗਿਆ।
ਹੂੰ।
ਮੌਸਮ ਬਹੁਤ ਵਧੀਆ ਲੱਭ ਲਿਆ ਕਰ, ਆ ਜਾਓ ਮੌਸਮ, ਆ ਜਾਓ। ਸ਼ਾਬਾਸ਼, ਹੋਰ ਠੀਕ ਠਾਕ ਹੈ?
ਹਾਂਜੀ ਹਾਂਜੀ, ਵਧੀਆ।
ਚਲੋ ਵਧੀਆ ਹੀ ਚਾਹੀਦੇ ਆ।
ਹਾਂਜੀ।
ਕੀ ਆਪ ਕਰਾ ਪੁੱਤ ਬਣ ਕੇ ਕਰਾਂ ਨਿਬੇੜਨ ਅੱਜ।
ਚੱਕਿਆ ਚੱਕਿਆ।
ਹੋਰ ਬਾ ਵਧੀਆ, ਠੀਕ ਠਾਕ। ਨਿਬੇੜਨਾ ਕਰਾ ਕੰਮ ਟਾਈਮ ਨਾਲ, ਠੀਕ ਹੈ। ਹਾਂਜੀ, ਆਇਆ ਵੀ ਆਇਆ, ਸ਼ਾਬਾਸ਼। ਠੀਕ ਹੈ, ਸ਼ਾਬਾਸ਼, ਚੱਕ ਲਿਆ ਕਰਾ ਪੁੱਤ ਬਣ ਕੇ ਕੰਮ।
ਲੈ ਬਈ।
ਹਾਂਜੀ, ਇਹ ਜਿਹੜਾ ਨਵਾਂ ਮੁੰਡਾ ਹੈ, ਕਿਵੇਂ ਆ ਕੰਮ ਕੁੰਮ ਦੇ ਮਾਮਲੇ 'ਚ?
ਹਾਂ, ਕੰਮ ਤਾਂ ਵੀ ਪੂਰਾ ਵਧੀਆ ਕਰਦਾ, ਪੂਰਾ ਪੂਰਾ ਵਧੀਆ।
ਹੈ, ਕੰਮ ਦੇਖੂੰਗਾ ਇਹਦਾ ਮੈਂ, ਠੀਕ ਹੈ ਨਾ?
ਠੀਕ ਆ। ਤੇ ਬਈ ਇਹ ਦਿਹਾੜੀ ਨੂੰ ਕਹਿੰਦਾ ਸੀਗਾ ਬਈ ਅਸੀਂ ਉਹਨੂੰ ਦੱਸਤਾ ਵੀ ਅਸੀਂ ਤਾਂ 400 ਦਿਹਾੜੀ ਲੈਂਦੇ ਆ।
ਕੀ ਕਹਿੰਦਾ ਸੀ? ਹਾਂ,
ਬਈ ਇਹ ਕਹਿੰਦਾ ਮੈਨੂੰ 350 ਦਿੰਦਾ ਬਈ।
350 ਦਾ ਬਾਈ ਦੇਖ ਕੇ ਇਹ ਕੰਮ ਦੇਖਿਆ ਜਾਊਗਾ, ਠੀਕ ਹੈ।
ਹਾਂ।
ਹਾਂ,
ਠੀਕ ਹੈ। ਇਹ ਵਿਚਾਰਾ ਘਰੋਂ ਯਾਰ ਗਰੀਬ ਹੀ ਆ ਬੰਦਾ, ਲੱਗਦਾ ਕਹਿੰਦਾ ਧੱਕਾ ਯਾਰ ਮੇਰੇ ਨਾਲ।
ਠੀਕ ਹੈ, ਕੰਮ ਦੇਖੂੰਗਾ ਯਾਰ, ਗਰੀਬ ਤਾਂ ਉਹਦਾ ਠੀਕ ਹੈ, ਕੰਮ ਦੇਖੂੰਗਾ, ਕੰਮ ਦੇਖ ਕੇ ਮੈਂ ਦੇ ਦਾਂਗੇ, ਕੋਈ ਨਹੀਂ, ਲਾਉਣ ਦੇ ਕਰਾ ਦੇਣ ਯਾਰ।
ਹੂੰ। ਠੀਕ ਆ।
ਹਾਂ
ਬਈ ਕਿੰਨਾ ਜਵਾਕ ਵੀ ਪੜਦਾ ਯਾਰ ਬਈ ਇਹਦਾ।
ਹਾਂ, ਕੋਈ ਨਹੀਂ,
ਮੈਂ ਲਿਆਉਂਦਾ ਬਈ ਇੱਕ ਗੇੜਾ ਹੋਰ।
ਲਿਆ ਗੇੜਾ ਲਿਆ ਭਾਜੀ, ਆ ਜਾਓ ਕਰਾਂ ਚੱਕੀ ਫਿਰੋ ਕੰਮ ਨੂੰ।
ਚੱਕਿਆ ਆ ਗਏ, ਆ ਗਏ ਬਈ ਆ ਗਏ।
ਹਾਂ, ਆਇਆ ਵੀ ਆਇਆ ਆਇਆ, ਸ਼ਾਬਾਸ਼। ਹਾਂ, ਆਹ ਕਰ ਬੱਚੋ, ਤਿੰਨ ਕੁ ਦਾ ਕਰ ਮਸਾਲਾ ਤਿਆਰ, ਘੋਲਗਾ ਪਾਵਾਂਗੇ, ਠੀਕ ਹੈ। ਵਧੀਆ ਬਣਾਉਣਾ, ਚੰਗਾ ਬਣਾਉਣਾ, ਛਾਣ ਲੈਣਾ, ਠੀਕ ਹੈ। ਹਾਂ, ਓਕੇ। ਹਾਂਜੀ, ਆਇਆ ਵੀ ਆਇਆ, ਸ਼ਾਬਾਸ਼।
ਹਾਂਜੀ ਹਾਂਜੀ।
ਮੇਰੇ ਨਾਲ ਪੁੱਤ ਕੰਮ ਕਰਾਂ
ਉਹ ਆ ਗਈ ਤਾਰ ਦਾ ਚੱਕ ਤਾਰ ਗਈ ਚੱਕ ਤਾਂ ਤਾਂ ਚੱਕ ਲਾ।
ਮਾੜੀ ਜਿਹਾ ਕੰਮ ਨਿਕਲਦਾ ਨੀਗਾ।
ਹੈਲੋ ਹੈਲੋ, ਹਾਂਜੀ ਬਾਈ ਜੀ, ਕੌਣ? ਹਾਂਜੀ ਬਾਈ ਜੀ, ਹੈਲੋ ਹੈਲੋ ਹੈਲੋ, ਹਾਂਜੀ ਬਾਈ ਜੀ, ਕੌਣ? ਠੀਕ ਹੋ? ਵਧੀਆ ਬਾਈ। ਹਾਂਜੀ, ਬੋਲੋ ਜੀ।
ਅੱਜ ਕਿਸ਼ਤ ਆ ਬਾਈ?
ਹਾਂਜੀ ਹਾਂਜੀ।
ਠੀਕ ਹੋ ਬਾਈ। ਹਾਂਜੀ ਬਾਈ ਜੀ। ਬਾਈ ਅੱਜ ਤਾਂ ਦਿਹਾੜੀ ਤੇ ਆ ਜੀ, ਇਹ ਕੰਮ ਤੇ ਗਏ ਵੇ ਸੀਗੇ ਦਿਹਾੜੀ। ਕੋਈ ਗੱਲ ਨਹੀਂ ਬਾਈ, ਮੈਂ ਆ ਜਾਊਂਗਾ 2 ਕੁ ਵਜੇ ਰੋਟੀ ਖਾਣ ਆਊਂਗਾ, ਉਦੋਂ ਘਰੇ ਆ ਜਿਓ।
ਬੇਟਾ ਸ਼ਾਬਾਸ਼।
ਹਾਂਜੀ ਬਾਈ ਜੀ, ਕੋਈ ਗੱਲ ਨਹੀਂ, ਓਕੇ ਜੀ। ਹਾਂਜੀ, ਕੋਈ ਗੱਲ ਨਹੀਂ, ਮੈਂ ਕਰ ਲੈਣਾ ਹੱਲ ਪੈਸਿਆਂ ਦਾ, ਕੋਈ ਨਾ ਬਾਈ। ਹਾਂਜੀ ਬਾਈ ਜੀ, ਓਕੇ ਜੀ।
ਹਾਂ ਵੀ ਜਾਣਾ ਕਰਾ ਕਰਾ ਇੱਦਾਂ ਲੈ ਚੱਕ। ਹਾਂ, ਜਾ ਵੀ ਜਾ ਕਰਾ, ਸ਼ਾਬਾਸ਼। ਭੱਜਿਆ ਫਿਰ।
ਬਾਈ ਉਹ ਕਿਸ਼ਤ ਸੀਗੀ ਆਪਣੀ ਅੱਜ।
ਹੈਂ?
ਕਿਸ਼ਤ ਸੀਗੀ।
ਫਿਰ ਹੁਣ?
ਉਹ 500 ਰੁਪਈਆ।
ਪੰਜ ਅੱਧੀ ਦਾ ਪਤੰਦਰਾ ਦਿਹਾੜੀ ਲੱਗੀ ਆ, ਹੁਣ ਪੈਸੇ ਮੰਗਣ ਲੱਗ ਗਏ।
ਕੀ ਕਰੀਏ ਬਾਈ, ਮਜਬੂਰੀ ਆ ਯਾਰ ਪੈਸੇ।
ਮਜਬੂਰੀ ਤਾਂ ਠੀਕ ਹੈ, ਕੋਈ ਟਾਈਮ ਤਾਂ ਲਾ। ਮੈਂ ਵੀ ਮਾਲਕ ਤੋਂ ਮੰਗ ਲੂੰ।
ਤੇ ਹੁਣ ਅੱਜ ਦਿਹਾੜੀ ਸੀ, ਉਹ ਕਿਸ਼ਤ ਆਈ ਵੀ ਸੀ ਯਾਰ ਬਾਈ।
ਹੈਂ?
ਹੁਣ ਫੋਨ, ਹਾਂ ਹੁਣੇ ਫੋਨ ਆਇਆ ਸੀਗਾ ਬਾਈ।
ਠੀਕ ਆ, ਕੋਈ ਨਹੀਂ ਕਰਦਾ ਹੱਲ, ਜਾ ਬੈਠ ਚੱਲ। ਆ ਜਾ ਛੇਤੀ ਆ ਜਾ। ਜਾ ਕਰੇਟਾ ਅੱਧੀ ਦਿਹਾੜੀ ਲਾਉਂਦੇ ਨੀ ਗੇ। ਠੀਕ ਹੈ, ਇਹ ਤਾਂ ਪੂਰੀਆਂ ਨਹੀਂ ਆਉਂਦੀਆਂ। ਆ ਵੀ ਆਇਆ ਕਰ, ਸ਼ਾਬਾਸ਼। ਮੇਰਾ ਮੌਸਮ ਬਹੁਤ ਖਰਾਬ ਹੈ, ਮਸਾਲਾ ਰਿਹਾ ਪਿਆ। ਓਕੇ, ਹਾਂਜੀ ਯਾਰ ਆ ਗਿਆ ਵੀ। ਉਹ ਯਾਰ ਗਿਆਨੀ ਜਿਹੜਾ ਨਵਾਂ ਆਇਆ ਇਹ, ਤੇ ਪੈਸੇ ਮੰਗਦਾ 500 ਰੁਪਏ ਹੈ ਦਿਹਾੜੀ ਨਾਲ, ਕਿਵੇਂ ਬੰਦਾ ਹੁੰਦਾ ਇਹ?
ਬੰਦਾ ਤੇ ਠੀਕ ਆ।
ਆ ਸਕਦਾ ਨਹੀਂ, ਕੰਮ ਸਾਫ ਆਪਾਂ ਦੇ ਦਈਏ, ਮੁੜ ਕੇ ਅੜ ਜੀਏ।
ਨਾ ਨਾ,
ਹੈਨਾ, ਮੁੜ ਕੇ ਉਹ ਗੱਲ ਨਾ ਹੋਵੇ, ਦੇਖ ਲੈ ਹੁਣ।
ਨਾ ਨਾ, ਕੋਈ ਨਾ, ਦੇ ਦੇ।
ਹੈ?
ਦੇ ਦੇ ਕੋਈ ਕਿਸ਼ਤ।
ਹਾਂ ਹਾਂ, ਮੁੜ ਕੇ ਬਾਅਦ ਵਿੱਚ।
ਉਹ ਮੈਨੂੰ ਪਹਿਲਾਂ ਵੀ ਕਹਿੰਦਾ ਸੀ ਕਿ ਮੇਰੇ ਨਾਲ ਆਇਆ, ਕਹਿੰਦਾ ਅੱਜ ਲਾ ਦੂੰ।
ਹਾਂ, ਅੱਛਾ, ਖੜਨਾ ਖੜਨਾ ਇੱਟਾਂ ਵੀ ਲੈਣ ਵਾਲੇ। ਅੱਛਾ, ਹਾਂ, ਆ ਇੱਟਾਂ ਕਰਨ ਨੇੜੇ। ਅੱਛਾ,
ਉਹ ਕਹਿੰਦਾ ਕਿਸ਼ਤ ਸੀਗੀ, ਤਾਂ ਕਰਕੇ ਮੈਂ ਕਿਹਾ ਯਾਰ ਕੋਈ ਮੈਂ ਤੂੰ ਇੱਕ ਵਾਰੀ ਕਹਿ ਦੀ, ਮੈਂ ਬਾਅਦ ਚੋਂ ਅਸੀਂ ਕਹਿ ਦਾਂਗੇ।
ਹਾਂ, ਅੱਛਾ, ਹਾਂ, ਲੈ ਮੈਂ ਤੇਰੇ ਕਹਿਣ ਤੇ ਦਿੰਨਾ 500 ਰੁਪਇਆ ਤੇਰਾ ਕੱਟੂ ਮੈਂ, ਜੇ ਨਾ ਆਇਆ ਤਾਂ ਕੱਲ ਨੂੰ ਉਹ।
ਕੋਈ ਨਾ ਜੀ, ਕੋਈ ਨਾ, ਕੋਈ ਨਾ ਜੀ।
ਠੀਕ ਹੈ ਨਾ?
ਠੀਕ ਹੈ ਜੀ।
ਹਾਂ, ਠੀਕ ਹੈ,
ਠੀਕ ਹੈ।
ਬਾਈ ਹੋ ਗਿਆ, ਤੂੰ ਦੇਖ ਲੈ ਯਾਰ ਪੈਸੇ ਦਾ।
ਹਾਂ ਠੀਕ ਹੈ, ਪੈਸੇ ਲੈ ਜਾ, ਠੀਕ ਹੈ ਨਾ?
ਹਾਂਜੀ।
ਕੱਲ ਨੂੰ ਕੰਮ ਤੇ ਇਹ ਨਾ ਹੋਵੇ ਪੈਸੇ ਲੈ ਕੇ ਤੇ ਮੁੜ ਕੇ ਤੂੰ ਆਵੇਂ ਨਾ ਆਵੇਂ।
ਨਹੀਂ ਨਹੀਂ ਬਾਈ, ਆਪਣੀ ਯਾਰ ਮਜਬੂਰੀ ਹੈ ਮੇਰੀ ਯਾਰ, ਕਿਸ਼ਤ ਸੀਗੀ, ਕਿਸ਼ਤ ਦਾ ਕਰਕੇ।
ਸਾਡੀਆਂ ਹੀ ਮਜਬੂਰੀਆਂ, ਸਾਡੀ ਵੀ ਮਾਲਕਾਂ ਨਾਲ ਗੱਲ ਕੀਤੀ ਵੀ ਹੈ, ਠੀਕ ਹੈ ਨਾ?
ਹਾਂਜੀ ਬਾਈ। ਨਹੀਂ ਨਹੀਂ, ਹੁਣ ਤਾਂ ਬਾਈ ਲੱਗੂਗਾ ਨਾ, ਤੁਹਾਡੇ ਨਾਲ ਹੀ ਲੱਗੂ, ਕੋਈ ਨਾ।
ਹਾਂ, ਉਹ ਗੱਲ ਨਾ ਹੋਵੇ ਕੱਲ ਨੂੰ ਤੂੰ ਨਾ ਆਵੇਂ, ਤੜਕੇ ਨੂੰ ਕਹਿੰਦਾ ਵੀ ਅਸੀਂ ਲੇਬਰ ਕਹਿੰਦੀ ਆ, ਨਹੀਂ ਬਾਈ, ਹਾਂ ਅਸੀਂ ਜਾਣਾ, ਆ ਚੱਕ ਪੈਸੇ।
ਨਹੀਂ ਨਹੀਂ, ਆਉਂਗਾ ਬਾਈ, ਆਉਂਗਾ ਲੈ। ਨਹੀਂ ਨਹੀਂ ਬਾਈ, ਕੋਈ ਗੱਲ ਨੀ, ਬਹੁਤ ਧੰਨਵਾਦ ਬਾਈ।
ਹਾਂ ਧੰਨਵਾਦ, ਠੀਕ ਹੈ। ਹਾਂ
ਤਾਂ ਕਿਸ਼ਤਾਂ ਲਿਆਉਂਦੇ ਸੀਗੇ 2 ਵਜੇ, ਮੈਂ ਰੋਟੀ ਦਾ ਟਾਈਮ ਹੋ ਗਿਆ, ਰੋਟੀ ਖਾ ਆਉਂਦਾ। ਤੇ ਨਾ ਨਾ ਕੋਈ ਫਿਰ ਮੈਂ ਜਾ ਟਾਈਮ ਲੱਗ ਉਹ ਕੀਤਾ ਬਣਾ, ਉਹ ਕਹਿੰਦੇ ਸੀਗੇ ਜਾ ਮੈਂ ਘਰੇ ਨਾਲੇ ਥੋੜਾ ਜਿਹਾ ਕਿਸ਼ਤ ਭਰਿਆ ਮਾ।
ਠੀਕ ਆ, 20 ਮਿੰਟ ਤੋਂ ਉੱਤੇ ਲਾ ਲਓ ਯਾਰ, ਇਹਨਾਂ ਦਾ ਟਾਈਮ ਤਾਂ ਦੇਖ ਲਓ। ਹਾਂ ਹਾਂ ਠੀਕ ਹੈ, ਟਾਈਮ ਨਾਲ ਜੀ ਛੇਤੀ, ਠੀਕ ਹੈ ਨਾ?
ਹਾਂਜੀ ਬਾਈ, ਛੇਤੀ ਆ ਜਾਊਂ। ਓਕੇ ਬਾਈ, ਓਕੇ ਜੀ।
ਹਾਂ ਓਕੇ, ਛੇਤੀ ਆ ਜੀ ਕਰਾਂ।
ਲੈ ਵੀ। ਬਸ ਬਾਈ। ਜਿਉਂਦਾ ਰਹਿ ਭਰਾਵਾ, ਨਜ਼ਾਰਾ ਆ ਗਿਆ। ਰਾਤ ਦੀ ਪੀਤੀ ਖਾਧੀ ਹੁੰਦੀ ਐ, ਤੈਨੂੰ ਪਤਾ ਹੀ ਐ।
ਇਹ ਹੈ ਬਈ।
ਹਾਂ।
ਕਰ ਦੇ ਬਾਈ ਮੇਰੇ ਛੋਟੇ ਆ।
ਹਾਂ, ਕਰ ਕਰ ਯਾਰ, ਕਰ।
ਕਰ ਦਿੰਦਾ ਹੁਣ।
ਕਰ ਕਰ, ਨਿਬੇੜੋ ਕੰਮ ਕਰਾਂ।
ਹੈ ਬਾਈ।
ਹਾਂ, ਬੋਲੋ।
ਗੁੱਸਾ ਤਾਂ ਨਹੀਂ ਕਰਦਾ?
ਨਾ, ਗੁੱਸਾ ਨਾ ਯਾਰ, ਬੋਲੋ।
ਤੈਨੂੰ ਮੈਂ ਗੱਲ ਪੁੱਛਣੀ ਸੀਗੀ, ਪੁੱਛ ਲਾਂ ਕਿ
ਹਾਂ, ਹਾਂ, ਹਾਂ।
ਜਿਹੜਾ ਹੁਣ ਬਾਈ ਆਪਣੇ ਨਾਲ ਲੱਗਿਆ ਇਹ, ਉਹ ਤਾਂ ਬੰਦਾ ਵਧੀਆ, ਚੱਲ ਵਿਚਾਰਾ ਘਰੋਂ ਦਾ ਹਾਲਾਤ ਥੋੜੇ ਮਾੜੇ ਹੀ ਆ।
ਹਾਂ। ਹਾਂ, ਹਾਂ।
ਯਾਰ ਹੁਣ ਆਪਾਂ ਰੋਟੀ ਖਾ ਕੇ ਵੀ ਲੱਗ ਗਏ ਕੰਮ ਤੇ, ਹਜੇ ਤੱਕ ਆਇਆ ਹੀ ਨਹੀਂ ਗਾ।
ਕੋਈ ਨੀ ਯਾਰ, ਆ ਜਾਊਗਾ, ਆ ਜਾਊਗਾ, ਆ ਜਾਊਗਾ, ਕੋਈ ਨੀ। ਮੈਨੂੰ ਇੱਕ ਦੋ ਦਿਨ ਦੇਖਣ ਦੇ ਇਹਨੂੰ, ਕਿਵੇਂ ਬੰਦਾ ਇਹ।
ਠੀਕ ਹੈ।
ਠੀਕ ਹੈ ਨਾ?
ਹੂੰ ਹੂੰ।
ਹਾਂ, ਪਰ ਉਹ ਹਿਸਾਬ ਨਾਲ ਤੂੜੀ ਟਾਈਟ ਕਰ ਲਾਂਗੇ ਆਪਾਂ।
ਤੇ ਨਾ, ਹੁਣ ਜਿਵੇਂ ਤੂੰ ਯਾਰ, ਸਾਨੂੰ ਤੇਰੇ ਨਾਲ ਲੱਗੇ ਨੂੰ ਹੁਣ 1.5 ਸਾਲ ਹੋ ਗਿਆ।
ਹਾਂ। ਹਾਂ।
ਹੁਣ ਆਪਾਂ ਪੁਰਾਣੇ ਚੱਲ ਆਪਣੇ ਲਿਹਾਜ਼ ਵੀ ਬਹੁਤ ਆ, ਹਨਾ?
ਹਾਂ, ਹਾਂ।
ਕੋਈ ਨਾ, ਰੁਕ ਜਾ 2 ਮਿੰਟ, ਕੋਈ ਨਾ ਆਪਾਂ ਗੱਲ ਕਰ ਲਈਏ।
ਅੱਛਾ।
ਮੈਂ ਤਾਂ ਨਾ ਹੀ ਕਰਨੀ।
ਹਾਂ,
ਵੀ ਹੁਣ ਤੇ ਨਾ 350 ਦਿਹਾੜੀ ਦਿੱਤੀ ਇਹਨੂੰ।
ਹੂੰ ਹੂੰ ਹੂੰ।
ਜੇ ਬੰਦੇ ਹੋਰ ਲੈ ਫਿਰ ਸਾਨੂੰ ਹਟਾ ਦੇਂਗਾ?
ਨਹੀਂ ਯਾਰ, ਬੰਦੇ ਕਿਉਂ ਹਟਾਵਾਂਗੇ?
ਨਹੀਂ ਯਾਰ, ਫਿਰ ਆਏ ਨਾ ਹੁਣ ਤੂੰ ਕਿੱਥੇ, ਤੈਨੂੰ 50 ਰੁਪਏ ਦਾ ਫਾਇਦਾ ਹੁੰਦਾ।
ਹੂੰ ਹੂੰ ਹੂੰ। ਉਹ ਕੋਈ ਨਹੀਂ, ਥੋੜਾ ਬਹੁਤ ਆਪਦਾ ਕੰਮ ਧੰਦਾ ਦੇਖ ਕੇ ਵਿਚਾਰੇ ਦਾ, ਆਪਾਂ ਗਰੀਬ ਦਾ ਹੱਕ ਨਹੀਂ ਖਾਣਾ ਗਾ।
ਠੀਕ ਹੈ।
ਠੀਕ ਹੈ ਨਾ? ਵਾਹਿਗੁਰੂ ਬਹੁਤ ਕੁਛ ਦੇਈ ਜਾਂਦਾ ਯਾਰ।
ਹੂੰ, ਇਹ ਤਾਂ ਹੈ।
ਸਿੱਧੀਆਂ ਨੀਤਾਂ ਨੂੰ ਸਭ ਕੁਛ ਆ, ਲਿਆ ਕਰ ਇੱਟਾਂ ਚੱਕ ਕੇ।
ਚੱਲ ਲਿਆਉਂਦਾ।
ਹਾਂ, ਕੋਈ ਨਹੀਂ, ਵਧੀਆ ਬਣਾ ਲਾਂਗੇ ਆਪਾਂ।
ਬਹੁਤ ਅੱਛਾ, ਕੀ ਹਾਲ ਚਾਲ ਆ? ਯਾਰ ਹਲੇ 1500 ਰੁਪਈਆ ਉਹ ਆ, 2100 ਰੁਪਈਆ ਕਿਸ਼ਤ ਆ ਯਾਰ, ਦੇਖਦੇ ਆ, ਚੱਲ ਕੋਈ ਨਾ, ਕਰਨੀਆਂ ਪੈਣਗੀਆਂ ਮਿਹਨਤਾਂ, ਕੀ ਕਰੀਏ, ਬਸ ਮਜਬੂਰੀਆਂ, ਭਰਾਂਗੇ ਕੋਈ ਨਾ ਬਈ। ਉਹ ਬੰਦਾ ਜਿਹੜਾ ਆਪਣੇ ਹੈਗਾ ਗਾ ਉੱਥੇ, ਚੱਲ ਉਹਨੂੰ ਪੁੱਛਦੇ ਆ ਆਪਾਂ, ਜਿਹੜਾ ਬਾਈ ਨਾਲ ਪਹਿਲਾਂ ਲੱਗੇ ਵੇ ਸੀਗੇ, ਉਹ ਤੋਂ ਪੁੱਛਦੇ ਆ। ਚੱਲ ਕੋਈ ਨਾ, ਫੋਨ ਲਾਵਾਂਗੇ ਘਰੇ ਆ ਕੇ, ਕਰਦੇ ਆ ਹੱਲ। 1500 ਰੁਪਈਆ, ਚੱਲ 1000 ਰੁਪਈਆ ਘਰੇ ਵੀ ਪਿਆ, ਕੋਈ ਨਾ।
ਲਾਈਏ ਫੋਨ, ਦੇਖੀਏ ਬਾਈ ਨੂੰ ਕਿੱਥੇ, ਕੀ ਕਹਿੰਦਾ। ਗਰਮੀ ਵੀ ਬਹੁਤ ਹੈ ਤੇ
ਹੈਲੋ।
ਹੈਲੋ।
ਹਾਂਜੀ ਬਾਈ ਜੀ।
ਹਰਪ੍ਰੀਤ ਜੀ, ਕੀ ਹਾਲ ਹੈ ਵੀਰੇ?
ਹੈਲੋ।
ਹਾਂਜੀ ਹਾਂਜੀ, ਕੀ ਹਾਲ ਹੈ ਵੀਰੇ?
ਹਾਂ ਬਾਈ, ਠੀਕ ਹੋ, ਵਧੀਆ, ਤੁਸੀਂ ਦੱਸੋ?
ਉਹ ਆਪਣੀ ਮੈਂ ਕਿਸ਼ਤ ਲੈਣ ਆਇਆ ਸੀਗਾ ਆਪਣੀ।
ਹਾਂਜੀ।
ਤੇ ਕਿੱਥੇ ਹੋ ਤੁਸੀਂ? ਬਾਕੀ ਨੇ ਸਾਰਿਆਂ ਨੇ ਤਾਂ ਹੋ ਗਈ ਤੁਹਾਡੀ, ਨਾਲੇ ਤਾਂ ਪਲੰਟੀ ਲੱਗ ਗਈ ਸੀਗੀ ਤੇ ਲੇਟ ਫੀਸ ਲੱਗ ਗਈ ਤੇ ਉਹ ਲੈ ਕੇ ਜਾਣੀ ਹੈ ਕਿਸ਼ਤ, ਤੇ ਦੱਸੋ ਕਿੱਥੇ ਮਿਲੋਗੇ ਵੀਰ ਜੀ?
ਬਾਈ ਹੈ ਤਾਂ ਘਰੇ ਹੀ ਆ, ਮੈਂ ਥੋੜਾ ਕੰਮ ਤੇ ਹੀ ਸੀਗਾ, ਮਿਸਤਰੀ ਨਾਲ ਗਿਆ ਵਾ ਸੀ, ਹੁਣ ਤਾਂ ਘਰੇ ਹੀ ਆ ਗਿਆ ਸੀਗਾ।
ਚਲੋ ਕਿੰਨੇ ਕੁ ਟਾਈਮ ਤੱਕ ਆਵਾਂ ਘਰੇ ਤੁਹਾਡੇ ਕੋਲੇ?
ਬਾਈ 10-15 ਮਿੰਟ ਤੱਕ ਕੋਈ ਗੱਲ ਨਹੀਂ, ਆ ਜਾਓ, ਲੈ ਜਾਓ ਕੈਸ਼, ਕੋਈ ਗੱਲ ਨਹੀਂ। ਓਕੇ।
ਠੀਕ ਹੈ ਜੀ।
ਓਕੇ ਬਾਈ।
ਬਹੁਤ ਹੋ ਗਿਆ ਟਾਈਮ ਪਾਸ, ਹੁਣ ਚੱਲੀਏ। ਮੈਨੂੰ ਲੱਗਦਾ 15 ਮਿੰਟ ਕਹੇ ਸੀ ਉਹਨੂੰ, ਉਹਦੇ ਹੋ ਗਏ 15 ਮਿੰਟ, 12 ਮਿੰਟ ਹੋ ਗਏ, ਚੱਲਦੇ ਆ ਬਸ ਤਕਰੀਬਨ। ਲੈਨੇ ਆ ਕਿਸ਼ਤ ਫਿਰ ਜਾ ਕੇ, ਪੇਮੈਂਟ ਕਰਕੇ ਕਲੋਜ਼ਿੰਗ ਕਰਕੇ ਚੱਲਾਂਗੇ ਟਾਈਮ ਸ਼ਾਮ ਨੂੰ ਘਰੇ। ਪਹਿਲਾਂ ਵੀ ਆਇਆ ਸੀ, ਇੱਧਰ ਹੀ ਬਾਈ ਦਾ ਘਰ ਆ। ਜਾਂਦੇ ਆ ਫਿਰ ਕਰਦੇ ਆ ਗੱਲ, ਬਾਈ ਤੋਂ ਲੈਂਦੇ ਆ ਪੇਮੈਂਟ। ਬਾਈ ਹਰਪ੍ਰੀਤ।
ਹਾਂਜੀ ਬਾਈ।
ਕੀ ਹਾਲ ਆ ਵੀਰੇ?
ਕੀ ਹਾਲ ਹੈ?
ਠੀਕ ਹੈ ਵੀਰੇ।
ਆ ਜਾਓ ਬਾਈ। ਬਾਈ ਬਾਈ।
ਹੋਰ ਵੀਰੇ ਠੀਕ ਹੈ?
ਹਾਂ ਬਾਈ, ਵਧੀਆ, ਠੀਕ ਆ, ਤੁਸੀਂ ਦੱਸੋ?
ਤੇ ਆਪਣਾ ਵੀਰੇ ਪੇਮੈਂਟ ਸੀਗੀ ਤੇ ਪੇਮੈਂਟ ਕਰ ਦਿੰਦੇ ਆਪਣੀ।
ਹਾਂ ਬਾਈ, ਕੋਈ ਗੱਲ ਨਹੀਂ, ਕਰ ਦਿੰਦੇ ਆ ਬਈ।
ਤੇ ਪੇਮੈਂਟ ਲੇਟ ਨਾ ਕਰਿਆ ਕਰੋ ਬ੍ਰਦਰ।
ਬਾਈ ਐਤਕੀ ਯਾਰ ਮਜਬੂਰੀ ਹੋਈ ਯਾਰ, ਪਹਿਲਾਂ ਤਾਂ ਚੱਲ ਸਰੀ ਜਾਂਦਾ ਸੀ ਹਨਾ ਕੰਮ ਧੰਦਾ।
ਤੁਹਾਡੀ ਸਿਬਲ ਖਰਾਬ ਹੁੰਦੇ ਆ ਵੀਰੇ ਇਹਦੇ ਨਾਲ ਤੁਹਾਨੂੰ ਅਗਲਾ ਜੇ ਤੁਸੀਂ ਕੋਈ ਲੋਨ ਲੈਂਦੇ ਹੋ ਤੇ ਤੁਹਾਡੀ ਸਿਬਲ ਖਰਾਬ ਹੁੰਦੇ ਹੈਗੇ, ਤਾਂ ਕਰਕੇ ਥੋੜੀ ਪੇਮੈਂਟ ਰੱਖਿਆ ਕਰੋ ਕਰਕੇ ਅਰੇਂਜਮੈਂਟ।
ਹਾਂਜੀ। ਨਹੀਂ ਨਹੀਂ, ਉਹਦਾ ਕਰ ਲਿਆ ਪਰ ਹਾਂ, ਅੱਜ ਵੀ ਹੁਣੀ ਫੜ ਕੇ ਲਿਆਂਦੀ ਸੀ, ਮਿਸਤਰੀ ਤੋਂ ਫੜ ਕੇ ਲਿਆਂਦੀ ਜਿੱਥੇ ਲੱਗਿਆ ਵਾ, ਤੇ ਕੰਮ ਵੀ ਹੁਣੀ ਮਿਲਿਆ ਸੀ, ਉਹਦਾ ਕਰਕੇ ਥੋੜਾ ਕੁ ਹੋ ਗਿਆ ਤਾਂ ਨਹੀਂ ਤਾਂ ਨਹੀਂ ਹੋ ਨਹੀਂ, ਪਹਿਲਾਂ ਤਾਂ ਵਧੀਆ ਸੀ।
ਚਲੋ ਕੋਈ ਗੱਲ ਨਹੀਂ ਵੀਰੇ।
ਹਾਂ, ਲੈ ਪੁੱਤ, ਨਾਲੇ ਪਾਣੀ ਲਿਆ, ਨਾਲੇ ਪੈਸੇ ਲਿਆ ਇੱਥੋਂ ਚੱਕ ਕੇ। ਹੋਰ ਬਾਈ, ਚਾਹ ਪਾਣੀ?
ਨਾ ਵੀਰੇ, ਬਸ ਪੇਮੈਂਟ ਦੇ ਦਿਓ, ਕਲੋਜ਼ਿੰਗ ਕਰਕੇ ਜਾਣਾ, ਫੰਕਸ਼ਨ ਆ ਸਾਡੇ ਜਾਣਾ।
ਓਕੇ। ਆ ਲਓ ਦੇ ਦੋ ਸਾਨੂੰ।
ਹਲੋ ਜੀ, 1740।
ਠੀਕ ਹੈ ਵੀਰੇ, ਕੋਈ ਗੱਲ। ਚਲੋ ਠੀਕ ਹੈ ਵੀਰ ਜੀ, ਵਧੀਆ ਠੀਕ ਹੈ ਹਨਾ। ਪੇਮੈਂਟ ਤੁਸੀਂ ਨਾ ਵੀ ਡਿਊ ਨਾ ਕਰਿਆ ਕਰੋ, ਨਾਲ ਦੀ ਨਾਲ ਭਰਦਿਆ ਕਰੋ, ਨਹੀਂ ਤੁਹਾਨੂੰ ਲੇਟ ਚਾਰਜਸ ਲੱਗ ਜਾ ਕਰਨਾ 500-600 ਰੁਪਏ ਐਵੇਂ। ਗਰੀਬ ਬੰਦੇ ਹੋ, ਦਿਹਾੜੀ ਹੋਈ ਤੁਹਾਡੀ ਹੈਗੀ ਆ, ਫਿਰ ਕੀ ਫਾਇਦਾ ਹਨਾ।
ਕੋਈ ਗੱਲ ਨਹੀਂ ਬਈ, ਹਾਂਜੀ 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 ਹਾਂਜੀ, ਕੋਈ ਗੱਲ ਨਹੀਂ। ਹਾਂਜੀ ਬਈ,
ਤੁਸੀਂ ਭਰਦਿਆ ਕਰੋ ਟਾਈਮ ਨਾਲ ਵੀਰੇ, ਹੁਣ ਵੀ ਭਰਨੀ ਹੁੰਦੀ ਹੈ, ਬਾਅਦ ਚੋਂ ਵੀ ਭਰਨੀ ਹੈ।
ਕੋਈ ਗੱਲ ਹਾਂਜੀ, ਕੋਈ ਗੱਲ ਨੀ।
ਹਾਂ, ਚਲੋ ਠੀਕ ਹੈ ਵੀਰੇ ਹਨਾ।
ਹਾਂਜੀ, ਓਕੇ ਬਈ, ਓਕੇ ਬਾਈ, ਓਕੇ।
ਓਕੇ ਵੀਰੇ।
ਓਹੋ, ਸ਼ੁਕਰ ਆ ਹੱਲ ਹੋ ਗਿਆ ਪੈਸਿਆਂ ਦਾ। ਬਹੁਤ ਬੇਇੱਜ਼ਤੀ ਕਰਦੇ ਹੁੰਦੇ, ਕੀ ਕਰੀਏ। ਚੱਲ ਕੋਈ ਨਾ, ਧੰਨਵਾਦ ਯਾਰ ਮਿਸਤਰੀ ਬਾਈ ਦਾ, ਜਿਹਨੇ ਪਹਿਲੀ ਦਿਹਾੜੀ ਹਲੇ ਦੇਖ ਲੈ ਕਿਹੜਾ ਦਿੰਦਾ ਪੈਸੇ, ਪਹਿਲੇ ਚ ਹੀ ਦੇਤੇ। ਚੱਲ ਟਾਈਮ ਵੀ ਬਹੁਤ ਹੋ ਗਿਆ, ਚੱਲ ਕੋਈ ਆਰਾਮ ਕਰ ਲਈਏ 10 ਮਿੰਟ। ਟਾਈਮ ਹੋ ਗਿਆ ਟਾਈਮ, ਚੱਲ ਚੱਲੀਏ। ਬਾਈ ਲੜੂਗਾ ਮਿਸਤਰੀ, ਬਹੁਤ ਟਾਈਮ ਹੋ ਗਿਆ। ਓਹੋ, ਉਹ ਕਾਹਲੀ ਵਿੱਚ ਭੁੱਲ ਗਿਆ ਸੀ, ਟਿਫਨ ਨਾਲ ਹੀ ਲਈ ਚੱਲਿਆ ਸੀ, ਰੋਟੀ ਤਾਂ ਖਾ ਲਈ। ਚੱਲ ਕੋਈ ਨਾ, ਇੱਥੇ ਹੀ ਰੱਖ ਕੇ ਜਾਂਦੇ ਹਾਂ, ਬਾਅਦ ਚੋਂ ਆ ਕੇ ਦੇਖ ਲਾਂਗੇ, ਚੱਕ ਲਾਂਗੇ। ਚੱਲੀਏ, ਲੇਟ ਹੋ ਗਏ ਲੇਟ।